ਦਲਬੀਰ ਸਿੰਘ ਗੋਲਡੀ ਦੇ ਵੱਲੋਂ ਚੈਲੰਜ ਕੀਤਾ ਗਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ।
ਇਹ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਹਰੇਕ ਵਿਧਾਨ ਸਭਾ ਦੇ ਵਿੱਚ ਕੋਆਰਡੀਨੇਟਰ ਸਾਹਿਬਾਨਾਂ ਨੂੰ ਨਿਯੁਕਤ ਕੀਤਾ ਗਿਆ ਤੇ ਸਾਡੇ ਉਰੇ ਮੋਟ ਸਾਹਿਬ ਜਿਹੜੇ ਕੋਆਰਡੀਨੇਟਰ ਲਾਏ ਨੇ ਤੇ ਨਾਲ ਹੀ ਸੁਨਾਮ ਦੇ ਵਿੱਚ ਗੁਰਪਿਆਰ ਧੂਰਾ ਜੀ ਨੂੰ, ਸਾਡੇ ਧੂਰੀ ਨਾਲ ਸੰਬੰਧਿਤ ਨੇ, ਸੀਨੀਅਰ ਕਾਂਗਰਸੀ ਲੀਡਰ ਨੇ, ਇਹਨਾਂ ਨੂੰ ਸੁਨਾਮ ਲਾਇਆ ਗਿਆ ਤੇ ਦੋਨਾਂ ਦਾ ਸਨਮਾਨ ਤੇ ਸਤਿਕਾਰ ਕਰਨਾ ਸੀ। ਤੇ ਨਾਲ ਹੀ ਮੋਟ ਸਾਹਿਬ ਨੇ ਸਾਨੂੰ ਦੱਸਣਾ ਸੀਗਾ ਕਿ ਕਿਸ ਤਰੀਕੇ ਨਾਲ ਆ ਜਿਹੜਾ ਅਸੀਂ ਇੱਥੇ ਕੰਮਕਾਜ ਜਿਹੜਾ ਕਰਨਾ, ਇਹਨਾਂ ਨੂੰ ਉਸ ਤਰੀਕੇ ਨਾਲ ਜਿਹੜੀਆਂ ਲਿਸਟਾਂ ਵਗੈਰਾ ਮੁਹੱਈਆ ਕਰਵਾਉਣੀਆਂ ਨੇ ਤਾਂ ਕਿ ਹਰੇਕ ਹਫਤੇ ਜਿਹੜੀ ਅਸੀਂ ਹਲਕੇ ਦੀ ਉਹ ਵਧੀਆ ਤਰੀਕੇ ਨਾਲ ਜਿਹੜੀ ਸਾਰੇ ਵਰਕਰ ਸਾਹਿਬਾਨ ਨਾਲ ਜਿਹੜੀ ਮੀਟਿੰਗ ਕਰ ਸਕੀਏ।
ਦੋ ਹਜ਼ਾਰ ਸਤਾਈ ਦੇ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ?
ਹਾਂ, ਇਹ ਸਾਰੀ ਜਿਹੜੀ ਮੁਹਿੰਮ ਆ ਇਹ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਹੀ ਆ ਤੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਜਿਹੜੀ ਮੇਰੇ ਨਾਲ ਖੜੀ ਆ ਤੇ ਬਹੁਤ ਵਧੀਆ ਤਰੀਕੇ ਨਾਲ। ਦੇਖੋ, ਇਹ ਇੱਕ ਝੂਠ ਬੋਲ ਕੇ ਜਿਹੜੀ ਸਰਕਾਰ ਲੈ ਕੇ ਆਈ ਸੀਗੇ ਉਹ ਜੱਗ ਜ਼ਾਹਰ ਹੋ ਗਿਆ ਹੁਣ ਸਾਰੀਆਂ ਚੀਜ਼ਾਂ। ਇਹ ਤਾਂ ਧੂਰੀ ਆ ਜਿੱਥੇ ਸਰਕਾਰ ਨੂੰ ਮੁੱਖ ਜਿਹੜੇ ਮੁੱਖ ਮੰਤਰੀ ਸਾਹਿਬ ਇੱਥੋਂ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦਾ ਇਹ ਹਲਕਾ। ਸੋ ਇੱਥੇ ਦੇ ਲੋਕਾਂ ਨੂੰ ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਦੀਆਂ ਹੀ, ਜਿਵੇਂ ਸਾਡੇ ਸ਼ੂਗਰ ਮਿਲ ਜਿਹੜਾ ਉੱਨੀ ਸੌ ਚੁਰੰਜਾ ਦਾ ਚੱਲ ਰਿਹਾ ਸੀ, ਸਾਡੇ ਧੂਰੀ ਦੀ ਸ਼ਾਨ ਸੀ, ਉਹ ਬੰਦ ਹੋ ਚੁੱਕਿਆ ਤੇ ਸਾਡੇ ਧੂਰੀ ਦੇ ਵਿੱਚ ਜਿਹੜਾ ਸੂਆ ਧੱਕੇ ਨਾਲ ਹੀ ਉਹਨੂੰ ਚਾਰ ਚਾਰ ਫੁੱਟ ਕਵਰ ਕਰਕੇ ਇੰਨਾ ਉੱਚਾ ਕਰ ਦਿੱਤਾ ਗਿਆ, ਉਹ ਨਾ ਪਾਰਕਿੰਗ ਦੇ ਲਈ ਸਹੂਲਤ ਦੇ ਰਿਹਾ। ਤੇ ਸਾਡੇ ਇੱਥੇ ਜਿੰਨੇ ਵੀ ਜੇ ਮਾਰਕਫੈਡ ਦਾ ਪਾਰਕ ਦੀ ਗੱਲ ਕਰੀਏ, ਉਹ ਵੀ ਉੱਥੇ ਦਾ ਉੱਥੇ ਹੀ ਖੜਾ ਹਜੇ ਤੱਕ। ਜੇ ਆਈਟੀਆਈ ਜਿਹੜੀ ਅਸੀਂ ਨੇ ਪਾਸ ਕਰਵਾਈ ਸੀ ਮੁਲਵਾਲ ਸਾਹਿਬ ਦੇ ਵਿਖੇ, ਉਹ ਵੀ ਸਾਡੀ ਆਈਟੀਆਈ ਹਜੇ ਤੱਕ ਨਹੀਂ ਚਾਲੂ ਹੋ ਸਕੀ। ਸੋ ਮੇਰੇ ਕਹਿਣ ਦਾ ਮਤਲਬ ਵੀ ਇੱਕ ਵੀ ਚੀਜ਼ ਇਹਨਾਂ ਵੱਲੋਂ ਸਾਢੇ ਤਿੰਨ।